ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਪੰਜਾਬ ਰਾਜ ਚੋਣ ਕਮਿਸ਼ਨ ਨੂੰ ਲੈ ਕੇ ਜਿਹੜੀ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਰਾਜ ਕਮਲ ਚੌਧਰੀ ਉਹਨਾਂ ਨੇ, ਮੁੱਖ ਚੋਣ ਅਧਿਕਾਰੀ ਨੇ ਪੰਜਾਬ ਦੇ, ਐਲਾਨ ਕਰ ਦਿੱਤਾ ਹੈ ਤੇ ਉਹ ਐਲਾਨ ਹੁਣ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ, ਕੀ ਕੀ ਨਿਯਮ ਤੈਅ ਕੀਤੇ ਗਏ ਨੇ ਤੇ ਤਰੀਕ ਕਿਹੜੀ ਹੈ। ਤਰੀਕ ਹੈ 15 ਅਕਤੂਬਰ 2024, ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੰਚਾਇਤੀ ਚੋਣਾਂ ਹੋਣਗੀਆਂ। 13,237 ਗ੍ਰਾਮ ਪੰਚਾਇਤਾਂ ਨੇ। ਪੰਜਾਬ ਰਾਜ ਚੋਣ ਕਮਿਸ਼ਨ ਦੇ ਮੁਤਾਬਕ ਜਿਹੜੀਆਂ ਚੋਣਾਂ ਨੇ ਉਹ 15 ਅਕਤੂਬਰ 2024 ਨੂੰ ਹੋਣ ਜਾ ਰਹੀਆਂ ਨੇ। ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ, 15 ਅਕਤੂਬਰ 2024 ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ। ਔਰ ਕਾਗਜ਼ ਕਦੋਂ ਭਰੇ ਜਾ ਸਕਦੇ ਨੇ ਇੱਕ ਸਰਪੰਚ ਤੇ ਪੰਚ ਦੇ ਵੱਲੋਂ, ਔਰ ਕਿੰਨੀ ਨੋਮੀਨੇਸ਼ਨ ਫੀਸ ਰੱਖੀ ਗਈ ਹੈ, ਔਰ ਕਿੰਨਾ ਇੱਕ ਸਰਪੰਚ ਤੇ ਪੰਚ ਆਪਣੀ ਚੋਣ ਮੁਹਿੰਮ ਦੇ ਉੱਤੇ ਖਰਚ ਕਰ ਸਕਦਾ ਹੈ, ਕੱਲੀ ਕੱਲੀ ਗੱਲ ਤੁਹਾਡੇ ਨਾਲ ਡਿਟੇਲ ਦੇ ਵਿੱਚ ਸਾਂਝੀ ਕਰਦੇ ਹਾਂ। ਗ੍ਰਾਮ ਪੰਚਾਇਤਾਂ ਕੁੱਲ ਨੇ 13,237, ਪਹਿਲਾਂ 241 ਤੱਕ ਸਨ, 13,241, ਜਿਨ੍ਹਾਂ ਦੇ ਵਿੱਚੋਂ 4 ਨੂੰ ਹੋਰ ਪਾਸੇ ਮਰਜ ਕਰ ਦਿੱਤਾ ਗਿਆ ਨਗਰ ਪੰਚਾਇਤਾਂ ਵੱਲ, ਪਰ ਗ੍ਰਾਮ ਪੰਚਾਇਤਾਂ 13,237 ਨੇ, ਜਿਹੜੇ ਕਿ ਗ੍ਰਾਮ ਪੰਚਾਇਤਾਂ ਦੇ ਵਿੱਚ ਇੱਕ ਗ੍ਰਾਮ ਪੰਚਾਇਤ ਦੇ ਵਿੱਚ 5 ਤੋਂ ਲੈ ਕੇ 13 ਪੰਚ ਚੁਣੇ ਜਾ ਸਕਦੇ ਨੇ ਵਾਰਡਬੰਦੀ ਦੇ ਹਿਸਾਬ ਦੇ ਨਾਲ, ਤੇ ਇੱਕ ਸਰਪੰਚ ਦੀ ਚੋਣ ਹੋਣੀ ਹੈ। ਔਰ ਜਿੱਥੇ ਸਰਬਸੰਮਤੀ ਨਾਲ ਚੁਣੇ ਗਏ ਉੱਥੇ ਕਿਸੇ ਤਰ੍ਹਾਂ ਦਾ ਚੋਣ ਜਾਬਤਾ ਲਾਗੂ ਨਹੀਂ ਹੋਵੇਗਾ, ਪਰ ਪੂਰੀ ਗ੍ਰਾਮ ਪੰਚਾਇਤ ਦੇ ਵਿੱਚੋਂ ਜੇ ਕਿਸੇ ਇੱਕ ਵਾਰਡ ਦੇ ਵਿੱਚ ਵੀ ਪੰਚ ਦੀ ਚੋਣ ਹੁੰਦੀ ਹੈ ਤਾਂ ਫਿਰ ਪੂਰੇ ਪਿੰਡ ਦੇ ਉੱਤੇ ਹੀ ਚੋਣ ਜਾਬਤਾ ਲਾਗੂ ਹੋਵੇਗਾ। 19,110 ਪੋਲਿੰਗ ਬੂਥ ਬਣਾਏ ਗਏ ਨੇ ਔਰ 1,33,97,932 ਕੁੱਲ ਵੋਟਰ ਨੇ ਪਿੰਡਾਂ ਦੇ, ਜਿਨ੍ਹਾਂ ਨੇ 13,237 ਗ੍ਰਾਮ ਪੰਚਾਇਤਾਂ ਨੂੰ ਚੁਣਨਾ ਹੈ। ਵੋਟਰਾਂ ਦੀ ਗਿਣਤੀ ਹੈ 1,33,97,932 ਤੇ ਬੈਲਟ ਪੇਪਰ ਦੇ ਰਾਹੀਂ ਪਹਿਲਾਂ ਦੇ ਵਾਂਗ ਇਹ ਜਿਹੜੀ ਹੈ VOTING ਹੋਣੀ ਹੈ। ਨੋਟਾ ਦੀ ਆਪਸ਼ਨ ਵੀ 2018 ਦੀਆਂ ਪੰਚਾਇਤੀ ਚੋਣਾਂ ਦੇ ਮੁਤਾਬਕ ਉਸੇ ਤਰ੍ਹਾਂ ਅੱਗੇ ਰੱਖੀ ਗਈ ਹੈ। ਉਸ ਬੈਲਟ ਪੇਪਰ ਦੇ ਵਿੱਚ ਅਖੀਰ ਦੇ ਵਿੱਚ ਨੋਟਾ ਦਾ ਵੀ ਜਿਹੜਾ ਤੁਹਾਡੇ ਕੋਲ ਆਪਸ਼ਨ ਹੋਵੇਗਾ। ਜੇ ਤੁਹਾਨੂੰ ਕੋਈ ਵੀ ਪੰਚ ਜਾਂ ਸਰਪੰਚ ਜਿਹੜੇ ਉਮੀਦਵਾਰ ਹੋਣਗੇ ਨਹੀਂ ਪਸੰਦ, ਤਾਂ ਤੁਸੀਂ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਦੀ ਤਰਜ਼ ਦੇ ਉੱਤੇ ਨੋਟਾ ਦੀ ਚੋਣ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਹੈ। 100 ਰੁਪਏ ਨੋਮੀਨੇਸ਼ਨ ਫੀਸ ਸਰਪੰਚ ਉਮੀਦਵਾਰ ਲਈ ਰੱਖੀ ਗਈ ਹੈ। 50 ਰੁਪਏ ਜਿਹੜੀ ਹੈ ਫੀਸ ਉਹ ਐਸਸੀ ਤੇ ਬੀਸੀ ਕੈਟਾਗਰੀ ਦੇ ਜਿਹੜੇ ਨੇ ਉਹ ਪੰਚ ਤੇ ਸਰਪੰਚ ਉਮੀਦਵਾਰਾਂ ਲਈ ਰੱਖੀ ਗਈ ਹੈ। 100 ਰੁਪਏ ਨੋਮੀਨੇਸ਼ਨ ਫੀਸ ਹੈ ਪੰਚ ਤੇ ਸਰਪੰਚ ਲਈ, 50 ਰੁਪਏ ਫੀਸ ਉਹਨਾਂ ਲਈ ਹੈ ਜਿਹੜੇ ਐਸਸੀ ਜਾਂ ਬੀਸੀ ਕੈਟਾਗਰੀ ਦੇ ਨਾਲ ਸੰਬੰਧਿਤ ਨੇ। 40,000 ਰੁਪਈਆ ਸਰਪੰਚ ਆਪਣੀ ਚੋਣ ਮੁਹਿੰਮ ਦੇ ਉੱਤੇ ਕਾਗਜ਼ਾਂ ਦੇ ਵਿੱਚ ਖਰਚ ਕਰ ਸਕਦਾ ਹੈ। ਉਹ ਵੱਖਰੀ ਗੱਲ ਹੈ ਕਿ ਪਿੰਡਾਂ ਦੇ ਵਿੱਚ ਕਈ ਲੱਖਾਂ ਖਰਚ ਵੀ ਹੁੰਦੇ ਨੇ ਤੇ ਕਿਤੇ ਕਿਤੇ ਸਰਬਸੰਮਤੀ ਵੀ ਹੁੰਦੀ ਹੈ, ਕਿਤੇ ਇੱਕ ਧੇਲਾ ਵੀ ਨਹੀਂ ਲੱਗਦਾ, ਪੈਸਾ ਵੀ ਨਹੀਂ ਲੱਗਦਾ। 30,000 ਰੁਪਏ ਪੰਚ ਦੇ ਲਈ ਰੱਖੀ ਗਈ ਹੈ, ਜਿਹੜੀ ਕਿ ਪਿਛਲੀ ਵਾਰੀ ਸਰਪੰਚ ਦੇ ਵਾਸਤੇ ਇਹੀ ਜਿਹੜੀ ਚੋਣ ਮੁਹਿੰਮ ਦੇ ਲਈ ਪ੍ਰਚਾਰ ਕਰਨ ਦੀ ਰਾਸ਼ੀ 30,000 ਰੁਪਏ ਸੀ, ਪੰਚ ਦੇ ਲਈ 20,000 ਰੁਪਏ ਸੀ। ਤਾਂ ਇਸ ਵਾਰ 5 ਸਾਲ ਬਾਅਦ ਜਿਹੜੀ ਹੁਣ ਚੋਣ ਹੋਣ ਜਾ ਰਹੀ ਹੈ, ਲਗਭਗ 6 ਸਾਲ ਹੀ ਕਹਾਂਗੇ, ਇਸ ਦੇ ਵਿੱਚ ਜਿਹੜੀ ਹੈ ਰਾਸ਼ੀ ਵਧਾ ਦਿੱਤੀ ਗਈ ਹੈ 10-10 ਹਜ਼ਾਰ ਰੁਪਏ। 40,000 ਰੁਪਏ ਸਰਪੰਚ ਖਰਚ ਕਰ ਸਕਦਾ ਤੇ ਪੰਚ ਉਮੀਦਵਾਰ ਵੀ 30,000 ਰੁਪਏ ਖਰਚ ਕਰ ਸਕਦਾ। ਤੇ ਮਾਡਲ ਆਫ ਕੰਡਕਟ ਦੇ ਵਿੱਚ ਜਿਹੜਾ ਸਰਕਾਰੀ ਵਹੀਕਲ ਜਾਂ ਮੰਤਰੀਆਂ ਦੇ ਵੱਲੋਂ ਐਲਾਨ, ਨਵੀਆਂ ਗ੍ਰਾਂਟਾਂ ਉਹ ਨਹੀਂ ਦਿੱਤੀਆਂ ਜਾਣਗੀਆਂ, ਨਵੀਆਂ ਸਕੀਮਾਂ, ਨਵੇਂ ਵਾਅਦੇ ਨਹੀਂ ਹੋਣਗੇ। ਇਹ ਮਾਡਲ ਆਫ ਕੋਡ ਆਫ ਕੰਡਕਟ ਦੇ ਵਿੱਚ ਜਾਰੀ ਰਹੇਗਾ। ਔਰ 27 ਤਰੀਕ ਨੂੰ, 27 ਸਤੰਬਰ ਨੂੰ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ ਤੁਸੀਂ। 11 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਇਹ ਸਮਾਂ ਵਿੱਚ ਰੱਖਿਆ ਜਾਏਗਾ। 27 ਤਰੀਕ ਤੋਂ ਲੈ ਕੇ ਇਹ ਨੋਮੀਨੇਸ਼ਨ ਚੱਲੇਗੀ 4 ਅਕਤੂਬਰ ਤੱਕ। 27 ਸਤੰਬਰ ਨੂੰ ਸ਼ੁਰੂ ਹੋ ਕੇ ਇੱਕ ਹਫ਼ਤੇ ਦਾ ਲਗਭਗ ਸਮਾਂ ਤੁਹਾਨੂੰ ਮਿਲੇਗਾ। 4 ਅਕਤੂਬਰ ਤੱਕ 3 ਵਜੇ ਤੱਕ ਤੁਸੀਂ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ ਤੇ 5 ਨੂੰ ਇਸ ਦੀ ਸਕਰੂਟਨੀ ਹੋਣੀ ਹੈ, ਕਿਉਂਕਿ ਵਿੱਚੋਂ 3 ਤੇ 4 ਨੂੰ ਛੁੱਟੀ ਹੈ ਜਿਹੜੀ ਦੱਸੀ ਜਾਂਦੀ ਹੈ, ਇਸ ਕਰਕੇ ਸਕਰੂਟਨੀ 5 ਨੂੰ ਹੋ ਜਾਵੇਗੀ। 27 ਅਕਤੂਬਰ ਤੋਂ ਲੈ ਕੇ 4 ਅਕਤੂਬਰ ਤੱਕ ਤੁਸੀਂ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ ਜੇਕਰ ਪੰਚ ਜਾਂ ਸਰਪੰਚ ਦੇ ਉਮੀਦਵਾਰ ਬਣਨਾ ਹੈ। 5 ਤਰੀਕ ਨੂੰ ਅਕਤੂਬਰ ਨੂੰ ਸਕਰੂਟਨੀ ਹੋ ਜਾਣੀ ਹੈ ਤੇ 7 ਨੂੰ ਕਾਗਜ਼ ਤੁਸੀਂ ਵਾਪਸ ਲੈ ਸਕਦੇ ਹੋ। ਕਈ ਵਾਰੀ ਵਿਡਰਾ ਕਰਨੇ ਹੁੰਦੇ ਨੇ ਕਿਸੇ ਨੇ ਤੇ ਉਹ ਨੋਮੀਨੇਸ਼ਨ ਤੁਸੀਂ ਵਿਡਰਾ ਕਰ ਸਕਦੇ ਹੋ। ਕਈ ਵਾਰੀ ਕਵਰਿੰਗ ਕੈਂਡੀਡੇਟ ਇੱਕ ਨਾਲ ਪਾਇਆ ਜਾਂਦਾ ਹੈ, ਉਹਦੇ ਕਾਗਜ਼ ਵੀ ਵਾਪਸ ਲਏ ਜਾਂਦੇ ਆ ਤੇ 7 ਅਕਤੂਬਰ ਨੂੰ ਕਾਗਜ਼ ਨੇ ਜਿਹੜੇ ਵਾਪਸ ਹੋ ਸਕਦੇ ਨੇ। 15 ਅਕਤੂਬਰ 2024 ਦਾ ਦਿਨ ਹੈ। ਲਗਭਗ 10 ਮਹੀਨੇ ਜਿਹੜੇ ਦੇਰੀ ਦੇ ਨਾਲ ਪੰਚਾਇਤੀ ਚੋਣਾਂ ਨੇਪਰੇ ਚੜਨ ਜਾ ਰਹੀਆਂ ਨੇ। ਪੰਜਾਬ ਦੀਆਂ ਪੰਚਾਇਤੀ ਚੋਣਾਂ, 13,237 ਗ੍ਰਾਮ ਪੰਚਾਇਤਾਂ, 15 ਅਕਤੂਬਰ 2024 ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਇਹ ਸਮਾਂ ਹੈ ਜਿੱਥੇ ਇਹ ਪੰਚਾਇਤੀ ਚੋਣਾਂ ਨੇ ਜਿਹੜੀਆਂ ਉਹ ਹੋਣਗੀਆਂ। ਇਹ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕੀਤੀ ਹੈ ਕਿ 15 ਅਕਤੂਬਰ ਨੂੰ ਜਿਹੜੀ ਹੈ ਇਹ ਚੋਣ ਹੋਣ ਜਾ ਰਹੀ ਹੈ ਤੇ ਦਿਨ ਹੋਵੇਗਾ ਮੰਗਲਵਾਰ। ਇਹ ਮੰਗਲਵਾਰ ਨੂੰ ਚੋਣ ਹੋਣੀ ਹੈ 15 ਅਕਤੂਬਰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ। ਸ਼ਾਮ 4 ਵਜੇ ਦਾ ਮਤਲਬ ਇਹ ਹੈ ਕਿ ਉਨੀ ਦੇਰ ਤੱਕ ਜਿਹੜੇ ਪੋਲਿੰਗ ਬੂਥ ਨੇ ਉਦੋਂ ਤੱਕ ਜਿਹੜਾ ਐਂਟਰ ਅੰਦਰ ਕਰ ਗਿਆ ਉਸ ਦੀ ਅਖੀਰ ਤੱਕ ਵੋਟ ਪਏਗੀ ਹੀ ਪਏਗੀ। 4 ਵਜੇ ਤੋਂ ਬਾਅਦ ਵਾਲੇ ਨੂੰ ਉੱਥੇ ਐਂਟਰੀ ਨਹੀਂ ਦਿੱਤੀ ਜਾਏਗੀ ਔਰ 19,110 ਪੋਲਿੰਗ ਬੂਥ ਬਣਾ ਦਿੱਤੇ ਗਏ ਨੇ। ਇਹ ਸਾਰਾ ਵੇਰਵਾ ਪੰਜਾਬ ਰਾਜ ਦੇ ਜਿਹੜੇ ਚੋਣ ਕਮਿਸ਼ਨਰ ਨੇ ਉਹਨਾਂ ਦੇ ਵੱਲੋਂ ਸਾਂਝਾ ਕਰ ਦਿੱਤਾ ਗਿਆ। ਰਾਜ ਕਮਲ ਚੌਧਰੀ ਨੇ ਜਿਹੜੇ ਉਹਨਾਂ ਦੇ ਵੱਲੋਂ ਇਹ ਵੇਰਵਾ ਸਾਂਝਾ ਕੀਤਾ ਗਿਆ। 15 ਅਕਤੂਬਰ ਦਿਨ ਮੰਗਲਵਾਰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਵੋਟਾਂ ਪੈਣਗੀਆਂ। ਬੇਸਬਰੀ ਦੇ ਨਾਲ ਪਿੰਡਾਂ ਦੇ ਵਿੱਚ ਇੰਤਜ਼ਾਰ ਕੀਤਾ ਜਾ ਰਿਹਾ ਸੀ। ਹਾਲਾਂਕਿ ਵਾਢੀ ਦਾ ਸੀਜ਼ਨ ਵੀ ਇਸੇ ਦੇ ਦੌਰਾਨ ਰਹੇਗਾ, ਪਰ ਫਿਰ ਵੀ ਇਹਨਾਂ ਦਿਨਾਂ ਦੇ ਵਿੱਚ ਚੋਣਾਂ ਨੇਪਰੇ ਚੜ੍ਹਨ ਦੀ ਗੱਲ ਹੋ ਰਹੀ ਹੈ ਔਰ ਪੂਰਾ ਮਾਡਲ ਹੈ ਜਿਹੜਾ ਉਸ ਦਾ ਕੋਡ ਆਫ ਕੰਡਕਟ ਦਾ ਉਹ ਲਗਾ ਦਿੱਤਾ ਜਾਵੇਗਾ ਤੇ ਉਸ ਦੇ ਮੁਤਾਬਕ ਹੀ ਇਹ ਚੋਣਾਂ ਨੇਪਰੇ ਚੜ੍ਹਨਗੀਆਂ। 15 ਅਕਤੂਬਰ ਦਿਨ ਮੰਗਲਵਾਰ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੰਚਾਇਤੀ ਵੋਟਾਂ ਪੰਜਾਬ ਦੀਆਂ ਪੈਣਗੀਆਂ ਔਰ ਤੁਸੀਂ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲੈ ਸਕਦੇ ਹੋ। 1 ਕਰੋੜ ਜਿਹੜੇ 33 ਲੱਖ ਤੋਂ ਵੱਧ ਜਿਹੜੇ ਵੋਟਰ ਨੇ ਉਹ ਪਿੰਡਾਂ ਦੀਆਂ ਪੰਚਾਇਤਾਂ ਚੁਣਨ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਣਗੇ। ਸਾਡੀ ਵੀ ਅਪੀਲ ਹੈ ਕਿ ਤੁਸੀਂ ਵੀ ਆਪਣੀ ਵੋਟ ਜ਼ਰੂਰ ਪਾਉਣੀ ਆਪਣੀ ਗ੍ਰਾਮ ਪੰਚਾਇਤ ਨੂੰ ਚੁਣਨ ਦੇ ਲਈ। ਔਰ ਪਹਿਲਾਂ ਹੀ ਸਰਕਾਰ ਦੇ ਵੱਲੋਂ ਜਿਹੜਾ ਇੱਕ ਐਲਾਨ ਹੈ ਪੰਜਾਬ ਦੇ ਵੱਲੋਂ ਕਿ 5 ਲੱਖ ਰੁਪਈਆ ਉਸ ਹਰੇਕ ਗ੍ਰਾਮ ਪੰਚਾਇਤ ਨੂੰ ਮਿਲੇਗਾ ਜਿਹੜੀ ਸਰਬਸੰਮਤੀ ਦੇ ਨਾਲ ਆਪਣੇ ਪੰਚਾਇਤ ਨੂੰ ਚੁਣਨਗੇ। ਤਾਂ ਜਿੱਥੇ ਵੋਟਾਂ ਪੈਣਗੀਆਂ ਉੱਥੇ ਉਹ ਸਾਰੀ ਪ੍ਰਕਿਰਿਆ ਤੇ ਜਿੱਥੇ ਸਰਬਸੰਮਤੀ ਨਾਲ ਉੱਥੇ ਸਰਕਾਰ ਦਾ ਐਲਾਨ ਤੁਹਾਡੇ ਤੱਕ ਪਹਿਲਾਂ ਹੀ ਪਹੁੰਚ ਚੁੱਕਾ ਹੈ। ਤੁਹਾਡਾ ਕੀ ਸੋਚਣਾ ਹੈ, ਤੁਹਾਡਾ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਤੇ ਫਿਲਹਾਲ ਇਸ ਜਾਣਕਾਰੀ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ ABC Punjab ਦੇ ਨਾਲ।